ਅੱਜ ਆਪਾਂ ਗੱਲ ਕਰਾਂਗੇ ਟੌਪ ਤੇ Buttom ਦੀ। Top ਤੇ Buttom ਇਹ ਬਹੁਤ ਤਗੜੀ ਚੀਜ਼ ਆ। ਛੋਟੇ ਜਿਹੇ ਸਟਾਪ ਲਾਸ ਤੇ ਬਹੁਤ ਵੱਡਾ ਪ੍ਰੋਫਿਟ ਤੁਸੀਂ ਇਹਦੇ ਵਿੱਚ ਕਰ ਸਕਦੇ ਹੋ। ਭਾਵੇਂ ਤੁਸੀਂ ਸਵਿੰਗ ਟ੍ਰੇਡ ਕਰੋ, ਭਾਵੇਂ ਤੁਸੀਂ ਇੰਟਰਾਡੇ ਕਰ ਲਓ ਤੇ ਭਾਵੇਂ ਤੁਸੀਂ ਆਪਸ਼ਨ ਟ੍ਰੇਡ ਕਰੋ। ਨਿਫਟੀ, ਬੈਂਕ ਨਿਫਟੀ ਤੇ ਸਟਾਕਸ, ਤਿੰਨਾਂ ਚੀਜ਼ਾਂ ਦੇ ਵਿੱਚ ਇਹ ਤੁਹਾਡਾ ਕੰਮ ਕਰਦਾ ਤੇ ਬਹੁਤ ਵਧੀਆ ਕੰਮ ਕਰਦਾ ਹੈ। ਸੋ ਸਮਝ ਲੈਣੇ ਸਭ ਤੋਂ ਪਹਿਲਾਂ ਕਿ ਟੌਪ ਤੇ Buttom ਹੁੰਦਾ ਕੀ ਹੈ। ਇੱਕ ਮਜ਼ਬੂਤ ਸਪੋਰਟ, ਜਿਹਦੇ ਕੋਲ ਮਾਰਕੀਟ ਜਦੋਂ ਵੀ ਆਉਂਦੀ ਉੱਤੇ ਜਾਂਦੀ, ਜਦੋਂ ਵੀ ਆਉਂਦੀ ਉੱਤੇ ਜਾਂਦੀ, ਜਦੋਂ ਵੀ ਆਉਂਦੀ ਉੱਤੇ ਜਾਂਦੀ। ਤੇ ਇੱਕ ਮਜ਼ਬੂਤ ਰੈਜ਼ਿਸਟੈਂਸ, ਜਿਹਦੇ ਕੋਲ ਮਾਰਕੀਟ ਜਦੋਂ ਵੀ ਪਹੁੰਚਣ ਦੀ ਕੋਸ਼ਿਸ਼ ਕਰਦੀ ਥੱਲੇ ਆਉਂਦੀ, ਜਦੋਂ ਵੀ ਪਹੁੰਚਣ ਦੀ ਕੋਸ਼ਿਸ਼ ਕਰਦੀ ਥੱਲੇ ਆਉਂਦੀ। ਸੋ ਇੱਕ ਮਜ਼ਬੂਤ ਰੈਜ਼ਿਸਟੈਂਸ ਤੇ ਇੱਕ ਮਜ਼ਬੂਤ ਸਪੋਰਟ, ਇਹ ਹੋ ਜਾਂਦਾ ਆਪਣਾ ਟੌਪ ਤੇ Buttom. ਇਹਦੇ ਵਿੱਚ Buttom ਆ ਸਪੋਰਟ ਤੇ ਟੌਪ ਆ ਇਹਦੇ ਵਿੱਚ ਆਪਣਾ ਰੈਜ਼ਿਸਟੈਂਸ। ਸੋ ਇਹਦੇ ਵਿੱਚ ਟ੍ਰੇਡ ਕਰਨ ਦਾ ਸਿੰਪਲ ਤਰੀਕਾ, ਜਦੋਂ ਮਜ਼ਬੂਤ ਸਪੋਰਟ ਤੇ ਆਉਂਦੀ ਆ, ਕੋਈ ਹੈਮਰ ਬਣਦਾ, ਉੱਥੋਂ ਆਪਾਂ ਬਾਏ ਕਰ ਸਕਦੇ ਆ। ਜਦੋਂ ਰੈਜ਼ਿਸਟੈਂਸ ਕੋਲ ਜਾਂਦੀ ਆ, ਕੋਈ ਸ਼ੂਟਿੰਗ ਸਟਾਰ ਬਣਦਾ, ਉੱਥੋਂ ਆਪਾਂ ਸੈੱਲ ਕਰ ਸਕਦੇ ਆ। ਜੇ ਆਪਸ਼ਨ ਟ੍ਰੇਡ ਕਰਨ ਦੇ ਫਿਰ ਆਪਾਂ ਪੁੱਟ ਲੈ ਸਕਦੇ ਆ। ਸੋ ਜੇ ਇੱਥੋਂ ਆਪਾਂ ਲਵਾਂਗੇ ਫਿਰ ਕਾਲ ਲਵਾਂਗੇ ਤੇ ਇੱਥੋਂ ਆਪਾਂ ਪੁੱਟ ਲਵਾਂਗੇ। ਸੋ ਇਹ ਹੋ ਗਿਆ, ਇਹ ਆਪਾਂ ਸਮਝ ਲਿਆ ਕਿ ਇਹਦੇ ਵਿੱਚ ਆਪਾਂ ਨੂੰ ਬੈਨੀਫਿਟ। ਹੁਣ ਸਟਾਪ ਲਾਸ ਦੇਖੋ, ਇਹਦੇ ਵਿੱਚ ਸਟਾਪ ਲਾਸ ਬਹੁਤ ਛੋਟਾ ਬਣਦਾ। ਸਟਾਪ ਲਾਸ ਛੋਟਾ ਬਣਦਾ ਤੇ ਉਹਦੇ ਮੁਕਾਬਲੇ ਪ੍ਰੋਫਿਟ, ਰਿਸਕ ਟੂ ਰਿਵਾਰਡ ਬਹੁਤ ਵੱਡਾ ਮਿਲਦਾ ਹੈ। ਰਿਸਕ ਟੂ ਰਿਵਾਰਡ ਇਹਦੇ ਵਿੱਚ ਤੁਹਾਨੂੰ ਬਹੁਤ ਵੱਡਾ ਮਿਲਦਾ। ਜਿਸ ਤਰ੍ਹਾਂ ਜਿਹੜੇ ਲੋਕ ਚਾਹੁੰਦੇ ਆ ਨਾ ਕਿ ਰਿਸਕ ਟੂ ਰਿਵਾਰਡ ਸਾਡਾ ਜ਼ਿਆਦਾ ਵਧੀਆ ਹੋਏ, 1:5, 1:3, 1:2, ਉਹ ਇਹਦੇ ਵਿੱਚ ਪੋਸੀਬਲ ਹੈ, ਕੇਵਲ ਇਹਦੇ ਵਿੱਚ ਪੋਸੀਬਲ ਹੈ। ਤੇ ਆਪਣੇ ਜਿਹੜੇ ਟ੍ਰੇਡ ਹੁੰਦੇ ਆ ਨਿਫਟੀ ਦੇ ਲੈਵਲ ਜਿਹੜੇ ਮੈਂ ਹਰ ਇੱਕ ਦਿਨ ਤੁਹਾਨੂੰ ਦੇਣਾ ਆ WhatsApp channel ਤੇ, ਉਹਦੇ ਵਿੱਚ ਤੁਸੀਂ ਨੋਟਿਸ ਕੀਤਾ ਹੋਣਾ, ਜਿਹੜੇ ਕਾਫੀ ਸਮੇਂ ਦੇ ਜੁੜੇ ਹੋਏ ਆ ਲੋਕ, ਉਹਨਾਂ ਨੇ ਨੋਟਿਸ ਜ਼ਰੂਰ ਕੀਤਾ ਹੋਣਾ। ਸੋ ਦੋ ਪਲਾਨ ਮੈਂ ਤੁਹਾਨੂੰ ਦੇਣਾ ਹੈ, ਹਰ ਇੱਕ ਦਿਨ ਦੋ ਪਲਾਨ ਹੁੰਦੇ ਆ। ਇੱਕ ਆਪਣਾ ਹੁੰਦਾ, ਆਪਾਂ ਕੁਝ ਇੱਕ ਦੋ ਮਜ਼ਬੂਤ ਰੈਜ਼ਿਸਟੈਂਸ ਲੱਭੇ ਹੁੰਦੇ ਆ ਲਾਗੇ ਲਾਗੇ, ਸੋ ਉਹਨਾਂ ਦੇ ਕੋਲ ਜਾ ਕੇ ਜੇ ਕੋਈ ਸ਼ੂਟਿੰਗ ਸਟਾਰ ਬਣਦਾ, ਫਿਰ ਆਪਣਾ ਪੁੱਟ ਸਾਈਡ ਦਾ ਪਲਾਨ ਹੁੰਦਾ ਹੈ। ਦੂਜਾ ਜਿਹੜਾ ਆਪਣਾ ਪਲਾਨ ਹੁੰਦਾ ਹੈ, ਇੱਕ ਕੁਝ ਇੱਕ ਦੋ ਮਜ਼ਬੂਤ ਸਪੋਰਟ ਲੱਭੇ ਹੁੰਦੇ ਆ, ਉਹਨਾਂ ਦੇ ਉੱਤੇ ਆਣ ਕੇ ਜੇ ਕੋਈ ਹੈਮਰ ਬਣਦਾ, ਉਹ ਕਾਲ ਸਾਈਡ ਦਾ ਆਪਣਾ ਪਲਾਨ ਹੁੰਦਾ। ਕੇਵਲ ਦੋ ਪਲਾਨ ਹੁੰਦੇ ਆ। ਤੇ ਉਹਨਾਂ ਦੋ ਪਲਾਨਾਂ ਦੇ ਅਕੋਰਡਿੰਗ ਤੁਸੀਂ ਦੇਖਿਆ ਹੋਣਾ ਆ ਕਿ ਟ੍ਰੇਡ ਬਹੁਤ ਘੱਟ ਬਣਦੇ ਆ, ਮਹੀਨੇ ਦੇ ਵਿੱਚ 5-6 ਟ੍ਰੇਡ ਬਣਦੇ ਆ, ਪਰ ਜਦੋਂ ਵੀ ਉਹਨਾਂ ਦੇ ਅਕੋਰਡਿੰਗ ਇੱਕ ਵੀ ਟ੍ਰੇਡ ਬਣਦਾ, ਸੋ ਉਹ ਟ੍ਰੇਡ ਦੇ ਵਿੱਚ ਪੂਰੇ ਹਫਤੇ ਦਾ ਪ੍ਰੋਫਿਟ ਇੱਕੇ ਟ੍ਰੇਡ ਦੇ ਵਿੱਚ ਹੋ ਜਾਂਦਾ ਹੈ। ਇੱਕੇ ਟ੍ਰੇਡ ਦੇ ਵਿੱਚ ਪੂਰੇ ਹਫਤੇ ਦਾ ਪ੍ਰੋਫਿਟ ਹੋ ਜਾਂਦਾ ਹੈ। ਸੋ ਮੇਨ ਚੀਜ਼ ਉਹ ਆ ਕਿ ਆਪਣਾ ਰਿਸਕ ਟੂ ਰਿਵਾਰਡ ਵੀ ਵਧੀਆ ਹੋਣ ਡਿਆ, ਆਪਣਾ ਜਿਹੜਾ ਪ੍ਰੋਫਿਟ ਹੋਣ ਡਿਆ, ਪ੍ਰੋਫਿਟ ਹੋਣ ਦੀ ਜਿਹੜੀ ਪ੍ਰੋਬੇਬਿਲਿਟੀ ਉਹ ਵੀ ਜ਼ਿਆਦਾ। ਕਿਉਂ ਜ਼ਿਆਦਾ? ਕਿਉਂਕਿ ਮਜ਼ਬੂਤ ਸਪੋਰਟ ਜਿਹੜਾ ਹੈ ਤੇ ਜਿਹੜਾ ਮਜ਼ਬੂਤ ਰੈਜ਼ਿਸਟੈਂਸ, ਉਹਦੇ ਬ੍ਰੇਕ ਆਊਟ ਹੋਣ ਦੇ ਚਾਂਸ ਬਹੁਤ ਘੱਟ ਹੁੰਦੇ ਆ, ਬਹੁਤ ਘੱਟ ਹੁੰਦੇ ਆ। ਸੋ ਇਸ ਕਰਕੇ ਤੇ ਜਦੋਂ ਉੱਥੇ ਦੇਖੋ ਕੋਈ ਕੈਂਡਲ ਬਣ ਗਿਆ, ਹੈਮਰ ਵਰਗਾ ਕੋਈ ਕੈਂਡਲ ਬਣ ਗਿਆ, ਸ਼ੂਟਿੰਗ ਸਟਾਰ ਵਰਗਾ ਕੈਂਡਲ ਬਣ ਗਿਆ, ਉਹ ਵੀ ਆਪਾਂ ਨੂੰ ਹਿੰਟ ਦੇ ਦਿੰਦਾ ਕਿ ਇੱਥੋਂ ਬਾਇੰਗ ਹੋਣ ਡਈ, ਇੱਥੋਂ ਕਾਲ ਲੈਣ ਡੇ ਲੋਕ, ਇੱਥੋਂ ਲੋਕ ਪੁੱਟ ਲੈਣ ਡੇ। ਸੋ ਉਹ ਚੀਜ਼ ਵੀ ਆਪਾਂ ਨੂੰ ਪਤਾ ਲੱਗ ਜਾਂਦੀ, ਡਬਲ ਕਨਫਰਮੇਸ਼ਨ ਹੋ ਜਾਂਦੀ ਹੈ। ਤੇ ਮੂਵਮੈਂਟ ਵੀ ਇਹਨਾਂ ਦੇ ਵਿੱਚ ਫਾਸਟ ਆਉਂਦੇ, ਕੁਇਕ ਮੂਵਮੈਂਟ ਆਉਂਦੇ ਆ। ਸੋ ਇਸ ਕਰਕੇ ਟੌਪ ਤੇ Buttom ਬਹੁਤ ਇੰਪੋਰਟੈਂਟ ਹੈ। ਤੇ ਮੈਂ ਇਸੇ ਤਰੀਕੇ ਦੇ ਨਾਲ ਨਿਫਟੀ ਦੇ ਵਿੱਚ ਟ੍ਰੇਡ ਕਰਦਾ ਹਾਂ। ਵੀਕ ਦੇ ਵਿੱਚ ਮੇਰੇ ਇੱਕ ਜਾਂ ਫਿਰ ਦੋ ਟ੍ਰੇਡ ਹੀ ਬਣਦੇ ਆ, ਤੇ ਪੂਰੇ ਮਹੀਨੇ ਦਾ ਵੀ ਜੇ ਆਪਾਂ ਹਿਸਾਬ ਲਾਈਏ 5 ਤੋਂ 6 ਟ੍ਰੇਡ ਹੀ ਮੇਰੇ ਬਣਦੇ ਆ, ਪਰ ਉਹਨਾਂ ਦੇ ਵਿੱਚ ਪ੍ਰੋਫਿਟ ਬਹੁਤ ਵੱਡੇ ਵੱਡੇ ਹੁੰਦੇ ਆ, ਸਟਾਪ ਲਾਸ ਬਹੁਤ ਛੋਟੇ ਹੁੰਦੇ ਆ।
ਸੋ ਹੁਣ ਆਪਾਂ ਇਹ ਸਮਝ ਲਿਆ ਕਿ ਟੌਪ ਤੇ Buttom ਹੁੰਦਾ ਕੀ, ਇਹਦਾ ਫਾਇਦਾ ਕੀ ਆ। ਛੋਟਾ ਸਟਾਪ ਲਾਸ, ਵੱਡਾ ਪ੍ਰੋਫਿਟ ਇਹਦੇ ਵਿੱਚ ਆਉਂਦਾ ਆ। ਪ੍ਰੋਫਿਟ ਹੋਣ ਦੀ ਜਿਹੜੀ ਪ੍ਰੋਬੇਬਿਲਿਟੀ ਆ, ਉਹ ਵੀ ਜ਼ਿਆਦਾ ਇਹਦੇ ਵਿੱਚ। ਤੇ ਹੁਣ ਆਪਾਂ ਇਹ ਸਮਝ ਲੈਂਦੇ ਹਾਂ ਕਿ ਆਪਾਂ ਕਿਵੇਂ ਲਾਉਣਾ ਹੈ, ਲੱਭਣਾ ਕਿਵੇਂ ਆਪਾਂ। ਸੋ ਜੇ ਆਪਾਂ ਗੱਲ ਕਰੀਏ ਸਟਾਕਸ ਦੀ, ਹੁਣ ਇੱਥੇ ਆਪਾਂ HDFC bank ਖੋਲ੍ਹਿਆ ਹੋਇਆ, 4 ਘੰਟੇ ਦਾ ਟਾਈਮ ਫਰੇਮ ਹੈ। ਸੋ ਜੇ ਆਪਾਂ ਸਟਾਕਸ ਦੀ ਗੱਲ ਕਰੀਏ, ਸਟਾਕਸ ਦੇ ਵਿੱਚ ਤੁਸੀਂ ਡੇ ਟਾਈਮ ਫਰੇਮ ਤੇ 4 ਘੰਟੇ ਦਾ ਟਾਈਮ ਫਰੇਮ ਤੇ ਕੱਢ ਸਕਦੇ ਹੋ, ਠੀਕ ਹੈ। ਤੇ ਜੇ ਤੁਸੀਂ ਸਟਾਕਸ ਦੇ ਵਿੱਚ ਆਪਸ਼ਨ ਕਰਨੀ, ਆਪਸ਼ਨ ਵੀ ਕਰ ਸਕਦੇ ਜੋ। ਤੇ ਜੇ ਤੁਸੀਂ ਸਟਾਕਸ ਦੇ ਵਿੱਚ ਇੰਟਰਾਡੇ ਕਰਨੀ ਹੈ, ਜਿਸ ਤਰ੍ਹਾਂ ਟੌਪ ਤੇ Buttom ਕੱਢ ਲਿਆ ਇੱਥੋਂ, ਮਤਲਬ ਕਿ ਤੁਸੀਂ ਜੇ ਹੈਮਰ ਬਣਦਾ ਫਿਰ ਬਾਏ ਕਰ ਸਕਦੇ ਜੋ, ਤੇ ਜੇ ਤੁਸੀਂ ਇੱਥੇ ਸ਼ੂਟਿੰਗ ਸਟਾਰ ਬਣਦਾ ਫਿਰ ਤੁਸੀਂ ਸੈੱਲ ਕਰ ਸਕਦੇ ਜੋ। ਤੇ ਆਪਸ਼ਨ ਦਾ ਵੀ, ਜੇ ਸਟਾਕ ਦੇ ਵਿੱਚ ਤੁਸੀਂ ਆਪਸ਼ਨ ਵੀ ਕਰਨੀ, ਫਿਰ ਵੀ ਇਹੋ ਤਰੀਕਾ। ਤੇ ਜੇ ਆਪਾਂ ਨਿਫਟੀ ਦੀ ਗੱਲ ਕਰੀਏ, ਬੈਂਕ ਨਿਫਟੀ ਦੀ ਗੱਲ ਕਰੀਏ, ਤੇ ਨਿਫਟੀ ਬੈਂਕ ਨਿਫਟੀ ਵਾਸਤੇ ਡੇ ਟਾਈਮ ਫਰੇਮ ਕਰ ਲਓ ਤੇ 4 ਘੰਟੇ ਦਾ ਟਾਈਮ ਫਰੇਮ ਕਰ ਲਓ। ਬਸ ਇਹੀ ਦੋ time frame, day time frame ਤੇ 4 ਘੰਟੇ ਦੇ ਟਾਈਮ ਫਰੇਮ ਤੇ ਤੁਸੀਂ ਟੌਪ ਤੇ Buttom ਪਤਾ ਕਰ ਸਕਦੇ ਹੋ। ਟੌਪ ਤੇ Buttom ਪਤਾ ਕਰ ਲਿਆ ਤੇ ਫਿਰ ਉਸ ਤੋਂ ਬਾਅਦ ਪਲਾਨ ਸਿੰਪਲ ਆ। ਜੇ ਟੌਪ ਤੇ ਜਾਂਦੀ ਆ, ਟੌਪ ਆਪਣਾ ਕੀ ਹੋ ਗਿਆ? ਰੈਜ਼ਿਸਟੈਂਸ ਹੋ ਗਿਆ ਮਜ਼ਬੂਤ, ਉਹਦੇ ਕੋਲ ਜਾਂਦੀ ਆ, ਕੋਈ ਸ਼ੂਟਿੰਗ ਸਟਾਰ ਬਣਾਉਂਦੀ ਆ, ਪੁੱਟ ਲੈਣੀ ਆ। ਤੇ ਜੇ ਆਪਣਾ ਸਪੋਰਟ ਤੇ ਆਉਂਦੀ ਆ, ਮਤਲਬ Buttom ਤੇ ਆਉਂਦੀ ਆ, ਕੋਈ ਹੈਮਰ ਬਣਾਉਂਦੀ, ਫਿਰ ਆਪਾਂ ਕਾਲ ਲੈਣੀ ਆ। ਸੋ ਇਹ ਸਿੰਪਲ ਜਿਹਾ ਤਰੀਕਾ ਹੈ।